ਕਿਰਪਾ ਜੀ, ਕਿਰਪਾ।
ਸਾਰੇ ਭੈਣ ਭਰਾਵਾਂ ਨੂੰ ਜਿਹੜੇ ਚੈਨਲ ਨਾਲ ਜੁੜੇ, ਸਾਰਿਆਂ ਨੂੰ ਦਿਲੋਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਆਨੰਦ ਆ ਜੀ।
ਆਨੰਦ ਚਾਹੀਦੇ।
ਮੀਂਹ ਦਾ ਘੱਲਿਆ ਹੀ, ਨਜ਼ਾਰੇ ਲੈ ਰਹੇ ਆ, ਹਨਾ?
ਬੜੇ ਚਿਰ ਬਾਅਦ ਜੁੜੇ ਭੈਣ ਭਰਾਵਾਂ ਨਾਲ, ਫੇਰ ਲੈ ਮਨ ਕਰੀਏ ਕੰਮ ਚਾਲੂ।
ਨਹੀਂ ਨਹੀਂ, ਚਾਹੀਦਾ ਜੀ, ਚਾਹੀਦਾ, ਕੋਈ ਦਰਸ਼ਨ ਮੇਲੇ ਕਰਨੇ ਚਾਹੀਦੇ ਆ, ਜ਼ਿਆਦਾ ਨਹੀਂ ਤੇ ਕੋਈ 20 ਦਿਨੀ, 15 ਦਿਨੀ ਲਾਜ਼ਮੀ।
ਵੱਲੋਂ ਇਹ ਫ੍ਰੀ ਥੋੜੇ ਜਿਹੇ।
ਹਾਂ, ਚਲੋ ਕੰਮਕਾਰ ਹੁੰਦੇ ਇਸੇ ਤਰ੍ਹਾਂ ਹੀ ਚੱਲਦੇ ਆ।
ਹੋਰ?
ਹਾਂ, ਕਿਰਪਾ ਜੀ। ਤੇ ਬਾਈ ਐਡਰੈਸ ਨੋਟ ਕਰੀਏ ਕਰਾਂ।
ਪਿੰਡ ਆਪਣਾ ਭੂਰਾ, ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਮੋਬਾਈਲ ਨੰਬਰ ਬਾਈ?
9914593663।
ਠੀਕ ਹੈ, ਅੱਜ ਹੀ ਸੂਈ?
ਹਾਂਜੀ, ਹਾਂਜੀ, ਅੱਜ ਹੀ।
ਤੇ ਜੇਰ ਜਾਰ ਪਾ ਕੇ ਓਕੇ?
ਹਾਂ, ਓਕੇ ਆ, ਪੂਰਾ ਕਲੀਅਰ ਹੋਇਆ, ਬਹੁਤ ਜੇਰ ਜੂਰ ਪਾਈ ਆ, ਬਿਲਕੁਲ ਚੋਈ ਵੀ ਆ ਸਵੇਰੇ।
ਕਿੰਨੀ ਕੁ ਬਾਈ ਜੀ?
4-5 ਕਿਲੋ ਚੋਇਆ ਬੱਚੇ ਨੂੰ ਪਿਆ ਕੇ।
ਅੱਛਾ, ਅੱਛਾ ਜੀ।
ਹਾਂਜੀ।
ਤੇ ਸੂਆ ਦਾ ਅੰਦਾਜ਼ਾ ਕਿੰਨਵਾਂ ਲਾਈਏ?
ਸੂਆ ਭੈਣ ਭਰਾ ਜਿੱਥੋਂ ਦੂਜਾ ਵੀ ਲਾ ਲਓ, ਤੀਜਾ ਵੀ ਲਾ ਲਓ।
ਤੀਜਾ ਲਾਈਏ ਨਾ?
ਤੀਜਾ ਆਨੇ ਆ।
ਠੀਕ ਆ।
ਹਾਂਜੀ।
ਚਲੋ ਤੋਰ ਦੋ, ਤੋਰਾ ਚੈੱਕ ਕਰਵਾ ਦੋ। ਸੱਜਣੋ, ਮੈਂਹ ਚੰਗੀ ਆ, ਰਾਜੀ ਬਾਜੀ ਆ, ਬਾਡੀ ਬਣਤਰ ਵਾਲੀ ਆ, ਥਣ ਥੁਣ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ, ਜਿੰਦੀ ਰਵੇ। ਮਗਰ ਬੱਚਾ ਮੇਲ ਕਾਫ ਹੋਇਆ ਜੇ, ਇਹ ਖਿਆਲ ਰੱਖਿਓ। ਤੇ ਜੇਰ ਜਾਰ ਪਾ ਕੇ ਬਿਲਕੁਲ ਓਕੇ ਰਿਪੋਰਟ ਹੋ ਗਈ ਹੈ ਨਾ। ਇਹਨੂੰ ਤੋਰ ਦੇ ਬੰਦੇ। ਲਓ ਜੀ ਸੱਜਣੋ, ਲੇਵਾ ਬੜਾ ਸੋਹਣਾ ਬਣਾਇਆ ਕਰਮ ਵਾਲੀ ਨੇ, ਤੁਸੀਂ ਆਪ ਵੇਖ ਸਕਦੇ ਜੀ। ਤੋਰਾ ਵੀ ਚੰਗਾ ਮੈਂਹ ਦਾ। ਲਿਆਓ, ਮੋੜ ਲਿਓ। ਲਓ ਜੀ। ਤੇ ਬਟਨਾਂ ਵਾਲਾ ਲੇਵਾ, ਬਿਲਕੁਲ ਬਟਨਾਂ ਵਾਲਾ ਜਿਹਨੂੰ ਕਹਿ ਸਕਦੇ ਹਾਂ ਨਾ।
ਚੋਣ ਚੋਣ ਚ ਬਹੁਤ ਪੋਲੀ।
ਅੱਛਾ।
ਹਾਂਜੀ।
ਠੀਕ ਆ। ਤੇ ਰੇਟ ਨਾਰਮਲ ਹੀ ਆ?
ਹਾਂਜੀ।
ਕਿੰਨਾ ਕਰ ਦਈਏ ਬਾਈ ਜੀ?
ਮੁੱਲ ਇਹਦਾ ਵੀਰ ਜੀ ਕਰਦੇ 1,20,000।
ਅੱਛਾ, ਹਾਂ ਨਾ ਬਾਈ ਜੀ?
ਹਾਂਜੀ। ਹੁਣ ਦੱਸ ਦਿਓ ਤੁਸੀਂ।
ਨਹੀਂ ਜੀ, ਤੁਹਾਡੀ ਚੀਜ਼ ਆ, ਤੁਸੀਂ ਕਰੋ ਹਾਂ ਨਾ।
ਹਾਂ ਨਾ ਵੀਰ ਜੀ, 1,17,000 ਦੀ ਦੇ ਦਾਂਗੇ।
ਹੋਰ ਕਰ ਦੇ।
ਹੈਂ?
ਹੋਰ ਕਰ ਦੇ।
ਠੀਕ ਆ।
ਕਿੰਨੇ ਦੀ ਕਰ ਦਈਏ?
ਬਸ ਠੀਕ ਆ, ਹੁਣ ਹੈਂ?
15 ਦੀ ਕਰ ਦਈਏ? 15 ਦੀ ਕਰ ਦਈਏ?
ਚੱਲ 16 ਦੀ ਦੇ ਦਾਂਗੇ।
15 ਨਾ ਕਹਿੰਦਾ।
ਨਹੀਂ, ਠੀਕ ਆ।
ਤੁਹਾਡੀ ਚਲੋ ਖੁਸ਼ੀ ਹੈ। ਸੱਜਣੋ, ਖਰੀਦਦਾਰੀ ਕਰਿਓ ਤੇ ਧਾਰਾਂ ਮਾਰਨੀਆਂ ਤੇ ਮਾਰ ਦਿਓ। ਲਓ ਜੀ, ਇਹ ਅਗਲੇ ਥਣਾਂ ਦੀ ਚਵਾਈ ਸੱਜਣੋ, ਤੇ ਆਹ ਮਗਰਲੇ ਥਣਾਂ ਦਾ ਚਵਾ। ਚਵਾ ਚੰਗਾ, ਬਿਲਕੁਲ ਮੋਗਾ ਹੀ ਆ ਰਹੀ ਹੈ। ਖਰੀਦਦਾਰੀ ਕਰਿਓ, ਪਿੰਡ ਭੂਰਾ ਕੋਨਾ, ਜ਼ਿਲ੍ਹਾ ਤੇ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਕਾਲੇ ਕੋਲ। ਸਤਿ ਸ਼੍ਰੀ ਅਕਾਲ।